ਅੰਮ੍ਰਿਤਸਰ ਦੇ ਟਪਈ ਰੋਡ ਨੇੜੇ ਲੋਹੇ ਵਾਲਾ ਕਾਰਖਾਨਾ ਵਾਲੀ ਸੜਕ ਥਾਂ-ਥਾਂ ਤੋਂ ਟੁੱਟੀ ਹੋਈ ਹੋਣ ਕਾਰਨ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਸੜਕ ਟੁੱਟੀ ਹੋਈ ਹੈ, ਪਰ ਨਾ ਤਾਂ ਨਗਰ ਨਿਗਮ ਦਾ ਇਸ ਵੱਲ ਧਿਆਨ ਹੈ ਤੇ ਨਾ ਹੀ ਕੌਂਸਲਰ ਦਾ ਅਤੇ ਨਾ ਹੀ ਹਲਕੇ ਦੇ ਐਮਐਲਏ ਦਾ। ਸੋ ਲੋਕਾਂ ਨੇ ਅਪੀਲ ਕੀਤੀ ਕਿ ਜਲਦ ਤੋਂ ਜਲਦ ਸੜਕ ਨੂੰ ਬਣਾਇਆ ਜਾਵੇ ਤਾਂ ਜੋ ਉਹਨਾਂ ਦੀ ਰਾਹ ਆਸਾਨ ਹੋ ਸਕੇ ਅਤੇ ਨਾਲ ਹੀ ਉਹਨਾਂ ਨੇ ਆਖਿਆ ਕਿ ਨੇੜੇ ਹੀ ਕੂੜੇ ਦੇ ਢੇਰ ਵੀ ਲੱਗੇ ਹੋਏ ਹਨ, ਜਿਸ ਕਾਰਨ ਇਲਾਕੇ ਵਿੱਚ ਬਦਬੂ ਭਰਿਆ ਮਾਹੌਲ ਹੈ।
ਤੁਹਾਡੇ ਸਾਹਮਣੇ ਹੀ ਹੈ, ਵੇਖ ਲਓ, ਗੋਡੇ ਗੋਡੇ ਟੋਏ ਪਏ ਜੇ ਸੜਕਾਂ ਦੇ ਵਿੱਚ। ਰਸਤਾ ਇੰਨਾ ਕੁ ਮਾੜਾ ਕਿ ਲੰਘਿਆ ਨਹੀਂ ਜਾਂਦਾ ਤੇ ਗੱਡੀਆਂ ਪਲਟ ਜਾਂਦੀਆਂ, ਲੋਕਾਂ ਦੇ ਸੱਟਾਂ ਵੀ ਲੱਗਦੀਆਂ, ਬਹੁਤ ਨੁਕਸਾਨ ਹੁੰਦਾ। ਕਾਰਵਾਈ ਕੋਈ ਗੱਲ ਹੀ ਨਹੀਂ, ਕੋਈ ਮੰਨਦਾ ਹੀ ਨਹੀਂ ਪਿਆ ਤੇ ਗੱਡੀਆਂ ਡਿੱਗਦੀਆਂ ਫਿਰਦੀਆਂ ਤੇ ਲੋਕੀ ਸੱਟਾਂ ਨਾਲ ਤੇ ਮੀਂਹ ਦਾ ਪਾਣੀ ਗੋਡੇ ਗੋਡੇ ਖਲੋਂਦਾ ਜੀ। ਅਸੀਂ ਤਾਂ ਇਹੋ ਹੀ ਚਾਹੁੰਦੇ ਹਾਂ ਕਿ ਸੜਕ ਵਧੀਆ ਬਣਨੀ ਚਾਹੀਦੀ ਹੈ। ਕੂੜੇ ਦੇ ਆ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ, ਸਭ ਕੁਝ ਤੁਹਾਡੇ ਸਾਹਮਣੇ ਦਿਖਦਾ। ਕੂੜੇ ਦੇ ਚਾਰ ਚੁਫੇਰੇ ਢੇਰ ਆ, ਗੰਦਗੀ ਹੈ, ਬਿਮਾਰੀਆਂ ਫੈਲਣ ਦੀਆਂ, ਮਾੜੇ ਹਾਲਾਤ ਹੈ। ਸਰਕਾਰ ਕੁਝ ਨਹੀਂ ਕਰਨ ਡਈ ਜੀ ਤੁਹਾਡੇ ਸਾਹਮਣੇ। ਸਰਕਾਰ ਨੂੰ ਅਸੀਂ ਇਹੋ ਬੇਨਤੀ ਕਰਦੇ ਕਿ ਢਪਈ ਵਾਲੀ ਟੋਟਲ ਸੜਕ ਬਣਨੀ ਚਾਹੀਦੀ ਵਧੀਆ।
ਲੋਹੇ ਵਾਲੇ ਕਾਰਖਾਨੇ ਲਾਗੇ ਮੇਨ ਸੜਕ ਟਪਈ ਫਾਟਕ ਤੋਂ ਪਾਰ ਸੜਕ ਮਾੜੀ ਮਾੜੀ ਜੇ ਮਹਾਰਾਜ, ਸੜਕ ਦਾ ਕੋਈ ਸੋਚੋ। ਲੰਘਣ ਦੀ ਬਹੁਤ ਤੰਗੀ, ਮੀਂਹ ਵਰ ਜਾਂਦਾ, ਪਾਣੀ ਪਾਣੀ ਹੋ ਜਾਂਦਾ ਬੇਹੱਦ ਤੋਂ ਜ਼ਿਆਦਾ। ਹਾਂ, ਵਾਧੂ ਵੇਖੋ ਡੰਡਾ ਤੁਹਾਡੇ ਸਾਹਮਣੇ ਜੇ, ਕਿੱਦਾਂ ਦੁਨੀਆ ਲੰਘਣੀ। ਉਦੋਂ ਤੇ ਆ ਭਾਜੀ ਵੋਟ ਪਾ ਦਿਓ, ਭਾਜੀ ਵੋਟ ਪਾ ਦੋਗੇ, ਬਾਅਦ ਕੋਈ ਕਿਸੇ ਦੀ ਪੁੱਛਦਾ ਹੀ ਨਹੀਂ। ਹੁਣ ਚਾਹੀਦਾ ਸੜਕ ਬਣੇ, ਇਲਾਕੇ ਦੇ ਜਿਨ੍ਹਾਂ ਦੇ ਵਿਚਾਰਿਆਂ ਦੇ ਰਾਸ਼ਨ ਕਾਰਡ ਕੱਟੇ, ਰਾਸ਼ਨ ਕਾਰਡ ਸ਼ੁਰੂ ਹੋਣ। ਹਾਂਜੀ, ਆਓ ਆਓ ਜਰਾ ਇੱਧਰ ਮੀਡੀਆ ਨੂੰ ਪਾਓ ਉੱਧਰ। ਹਾਂਜੀ, ਮੁਸ਼ਕਲ ਕੂੜਾ ਘਰੋਂ ਘਰ ਚੁੱਕਣਾ ਹੁਣ।
ਇਹ ਸੜਕ ਤੇ ਹੈਗੀ ਨਹੀਂ, ਪਰ ਵਗਦੀ ਜ਼ਿਆਦਾ ਸੜਕ ਹੀ ਸਮਝ ਲਓ ਤੁਸੀਂ। ਇਹੋ ਹੀ ਹਾਲ ਹੈਗਾ ਜੀ ਇਹਦਾ। ਮੁਸ਼ਕਲ ਇਹੋ ਹੀ ਵੀ ਇੰਨਾ ਇੰਨਾ ਪਾਣੀ ਖਲੋ ਜਾਂਦਾ, ਮੁੜ ਕੇ ਲੰਘਣਾ ਮੁਸ਼ਕਲ ਹੋ ਜਾਂਦੀ ਹੈ।
ਸਰਕਾਰਾਂ ਧਿਆਨ ਨਹੀਂ ਕਰਦੀਆਂ?
ਨਾ ਨਾ, ਕੋਈ ਧਿਆਨ ਨਹੀਂ ਕਰਦੀਆਂ ਹੈਗੀਆਂ। ਉਦੋਂ ਤੇ ਹੱਥ ਜੋੜਦੇ ਨੇ ਆਣ ਕੇ, ਬਾਅਦ 'ਚ ਕੋਈ ਨਹੀਂ ਪੁੱਛਦਾ ਹੈਗਾ।
ਬਾਅਦ ਲੋਕੀ ਹੱਥ ਜੋੜਦੇ
ਅਸੀਂ ਮਗਰ ਮਗਰ ਫਿਰਦੇ ਉਹਨਾਂ ਦੇ, ਨਹੀਂ ਸੁਣਦੇ ਹੈਗੇ। ਉਹ ਸੜਕ ਦੇ ਵਿੱਚ ਤੇ ਹੁਣੇ ਅਜੇ ਅੱਗ ਲਾਈ ਉਹਨਾਂ ਨੇ ਕੂੜਾ ਸੁੱਟ ਕੇ। ਨਾ ਲਾਉਣੀ ਨਹੀਂ ਚਾਹੀਦੀ ਹੈਗੀ। ਜਿਸ ਤਰ੍ਹਾਂ ਹੁਣ ਟ੍ਰੈਫਿਕ ਚੱਲਦੀ ਪਈ ਆ, ਕਿਸੇ ਵੇਲੇ ਤੇਲ ਦਾ ਇਹਨੂੰ ਲੱਗ ਸਕਦੀ ਆ। ਹੋਣਾ ਇਹੋ ਹੀ ਹੋਣਾ ਚਾਹੀਦਾ ਵੀ ਬਣਨਾ ਚਾਹੀਦਾ ਰੋਡ ਇਹ।
ਅੰਮ੍ਰਿਤਸਰ ਟਪਈ ਰੋਡ ਨੇੜੇ ਲੋਹੇ ਦਾ ਕਾਰਖਾਨੇ ਦੀ ਜਿਹੜੀ ਸੜਕ ਜਿਹੜੀ ਆ, ਉਹਦੀ ਸੜਕ ਦੀ ਬਹੁਤ ਹੀ ਮੰਦੇ ਹਾਲ ਹਨ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰੀ ਤਸਵੀਰਾਂ ਜ਼ਰੂਰ ਇੱਥੇ ਦੀ ਦਿਖਾ ਦੇਣ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਸੜਕ ਉੱਪਰ ਟੋਏ ਪਏ ਹੋਏ ਹਨ, ਜਿਹੜੇ ਇੱਥੋਂ ਲੋਕ ਲੰਘ ਰਹੇ ਹਨ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇੱਥੋਂ ਲੰਘਣ ਵਾਲੇ ਰਾਹਗੀਰਾਂ ਨੇ ਆਖਿਆ ਕਿ ਜਲਦ ਤੋਂ ਜਲਦ ਸੜਕ ਦੀ ਮੁਰੰਮਤ ਕਰਵਾਈ ਜਾਏ ਤਾਂ ਜੋ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਹੋ ਸਕੇ। ਦੂਜੇ ਪਾਸੇ ਸੜਕ ਦੇ ਕੰਢੇ ਹੀ ਕੂੜੇ ਦੇ ਢੇਰ ਵੀ ਲੱਗੇ ਹੋਏ ਹਨ, ਜਿਸ ਨਾਲ ਬਦਬੂ ਭਰਿਆ ਮਾਹੌਲ ਬਣਿਆ ਹੋਇਆ ਹੈ। ਇਲਾਕਾ ਨਿਵਾਸੀਆਂ ਨੇ ਨਗਰ ਨਿਗਮ ਪ੍ਰਸ਼ਾਸਨ ਕੋਲੋਂ ਅਤੇ ਜਿਹੜੇ ਇੱਥੋਂ ਦੇ ਇਲਾਕੇ ਦੇ ਕੌਂਸਲਰ ਹਨ ਜਾਂ ਇਲਾਕੇ ਦੇ ਐਮਐਲਏ ਹਨ, ਉਹਨਾਂ ਨੂੰ ਬੇਨਤੀ ਕੀਤੀ ਕਿ ਜਲਦ ਤੋਂ ਜਲਦ ਕੂੜੇ ਦੇ ਢੇਰਾਂ ਨੂੰ ਵੀ ਇੱਥੋਂ ਚੁਕਾਇਆ ਜਾਵੇ ਅਤੇ ਦੂਜੇ ਪਾਸੇ ਜਲਦ ਤੋਂ ਜਲਦ ਸੜਕ ਦੀ ਮੁਰੰਮਤ ਕਰਵਾਈ ਜਾਏ ਤਾਂ ਜੋ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਹਨ, ਉਹਨਾਂ ਦਾ ਹੱਲ ਹੋ ਸਕੇ। Amritsar Fastway khabarnama ਲਈ ਸਹਿਯੋਗੀ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।